ਸਾਡੇ ਬਾਰੇ ਇਨਫੋਰਮੇਸ਼ਨ ਗੂਗਲ ਉੱਤੇ ਸਾਰੀ ਐ। ਦੁਨੀਆ ਖੇਡੇ ਗੇਮਾਂ, ਇੱਧਰ ਗੇਮ ਪਾਤੀ ਮਿੱਤਰਾਂ।
ਅੱਜ ਆਪਾਂ ਜਾ ਰਹੇ ਹਾਂ ਫਤਿਹਗੜ੍ਹ ਪੰਜਤੂਰ ਤੋਂ ਅੱਗੇ ਤੇ ਧਰਮਕੋਟ ਤੋਂ ਪਿੱਛੇ ਪਿੰਡ ਪੈਂਦਾ ਤੋਤਾ ਸਿੰਘ ਵਾਲਾ। ਬਾਈ ਜੀ ਉਹਨਾਂ ਨੇ ਚਾਰ ਪੰਜ ਦਿਨ ਹੋ ਗਏ ਸੀ ਆਪਾਂ ਨੂੰ ਮੈਸੇਜ ਕੀਤਾ ਵੀ ਕਹਿੰਦੇ ਆ ਅਸੀਂ ਏਸੀ ਲਵਾਇਆ ਹੈਗਾ ਮਿਤਸੂਬਿਸ਼ੀ ਦਾ, ਜਿਹੜਾ ਆਕਾਬਾਸ਼ੀ ਮਾਡਲ ਕੋਈ ਆਉਂਦਾ ਹੈਗਾ, ਤੇ ਉਹ ਕੂਲਿੰਗ ਨਹੀਂ ਕਰਦਾ ਹੈਗਾ। ਪਿਛਲੇ ਸਾਲ ਨਾਲੋਂ ਕੂਲਿੰਗ ਦੀ ਕਾਫੀ ਜ਼ਿਆਦਾ ਘਟ ਗਈ ਹੋਈ ਆ। ਬਾਕੀ ਹੋ ਸਕਦਾ ਕਹਿੰਦੇ ਵੀ ਆਪਾਂ ਡਾਇਰੈਕਸ਼ਨ ਵੀ ਉਹਦੀ ਚੇਂਜ ਕਰਨੀ ਹੈਗੀ ਆ, ਰੀਇੰਸਟਾਲੇਸ਼ਨ ਕਰਨੀ ਆ। ਵੇਖਦੇ ਆ ਏਸੀ ਦੀ ਰੀਇੰਸਟਾਲੇਸ਼ਨ ਕਰਨ ਦੀ ਲੋੜ ਪੈਂਦੀ ਆ ਜਾਂ ਨਹੀਂ ਪੈਂਦੀ। ਤੇ ਅੱਜ ਆਪਾਂ ਜਾ ਰਹੇ ਆ ਪਿੰਡ ਤੋਤਾ ਸਿੰਘ ਵਾਲਾ। ਆਪਾਂ ਪਿੰਡ ਤੋਤਾ ਸਿੰਘ ਵਾਲੇ ਪਹੁੰਚ ਚੁੱਕੇ ਆ। ਇੱਥੋਂ ਦੀ ਲੋਕੇਸ਼ਨ ਹੈ ਤੇ ਕਰਦੇ ਆ ਵੀਰ ਜੀ ਇਹਨਾਂ ਨੂੰ ਫੋਨ, ਇੱਥੇ ਗੱਡੀ ਖਿਲਾਰ ਕੇ ਕਿਸੇ ਬੰਨੇ।
In two hundred meters, turn right.
Location ਨਾ ਪਹਿਲਾਂ ਬਹੁਤ ਗਲਤ ਲੈ ਗਈ ਹੈ, ਤਕਰੀਬਨ ਦੋ ਢਾਈ ਕਿਲੋਮੀਟਰ ਉੱਥੇ ਜਾ ਕੇ ਲੋਕੇਸ਼ਨ ਖਤਮ ਹੋ ਗਈ। ਤੇ ਲੋਕੇਸ਼ਨ ਦਾ ਚੱਕਰ ਵੀ ਕਈ ਵਾਰੀ ਪੈ ਜਾਂਦਾ। ਤੇ ਹੁਣ ਉਹ ਸਾਹਮਣੇ ਵੀਰ ਜੀ ਨੇ ਦੁਬਾਰਾ ਆਪਾਂ ਨੂੰ ਹੁਣ ਅੱਗੋਂ ਲੈਣ ਆਏ ਨੇ, ਤੇ ਲੋਕੇਸ਼ਨ ਦੇ ਚੱਕਰ ਦੇ ਵਿੱਚ ਤਕਰੀਬਨ ਦੋ ਢਾਈ ਕਿਲੋਮੀਟਰ ਆਪਾਂ ਨੂੰ ਜਾਣਾ ਪੈ ਗਿਆ। ਉੱਥੇ ਜਾ ਕੇ ਲੋਕੇਸ਼ਨ ਖਤਮ ਹੋ ਗਈ। ਇਹ ਜਿਹੜੀਆਂ ਲੋਕੇਸ਼ਨਾਂ ਇਹ ਜਿਹੜੀਆਂ ਨਾ, ਇਹ ਯਕੀਨ ਦੇ ਲਾਇਕ ਨਹੀਂ ਹੈਗੀਆਂ, ਲੰਮੇ ਸਫ਼ਰ ਵਾਸਤੇ ਦੂਰ ਦੂਰ ਹੀ ਕੋਈ ਸਕਦਾ। ਕੀ ਹਾਲ ਵੀਰ ਜੀ? ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਉਹ ਤਾਂ ਉਧਰ ਨੂੰ ਲੈ ਗਈ ਸਾਨੂੰ।
ਇਹ ਹੈ ਏਸੀ ਮਿਤਸੂਬਿਸ਼ੀ ਦਾ ਬ੍ਰਾਂਡ ਆਕਾਬਾਸ਼ੀ। ਇਹ ਏਸੀ ਨੂੰ ਲੱਗੇ ਨੂੰ ਅਜੇ ਇੱਕ ਸਾਲ ਨਹੀਂ ਹੋਇਆ ਤੇ ਇਸ ਏਸੀ ਦੇ ਵਿੱਚ ਕੂਲਿੰਗ ਦੀ ਪ੍ਰੋਬਲਮ ਹੈ। ਵੀਰ ਜੀ ਉਹਨਾਂ ਨੇ ਕਾਫੀ ਵਾਰ ਕੰਪਨੀ ਦੇ ਨਾਲ ਸੰਪਰਕ ਕੀਤਾ, ਬੰਦੇ ਆਏ ਵੀ ਆ, ਗੈਸ ਵੀ ਭਰ ਦਿੱਤੀ ਆ, ਸਰਵਿਸ ਵੀ ਕਰ ਦਿੱਤੀ ਆ, ਤੇ ਜਦੋਂ ਵਾਰ-ਵਾਰ ਮਸਲਾ ਨਾ ਹੱਲ ਆਇਆ ਤੇ ਫਿਰ ਆਪਣੇ ਨਾਲ ਇਹਨਾਂ ਨੇ ਸੰਪਰਕ ਕੀਤਾ। ਕਈ ਵਾਰੀ ਕੀ ਮਜਬੂਰੀ ਬਣ ਜਾਂਦੀ ਆ, ਜਦੋਂ ਕੰਪਨੀ ਵਾਲੇ ਸੁਣਵਾਈ ਨਹੀਂ ਕਰਦੇ ਹੈਗੇ ਤੇ ਬੰਦੇ ਨੂੰ ਪ੍ਰਾਈਵੇਟ ਬੰਦੇ ਤੋਂ ਕੰਮ ਕਰਵਾਉਣਾ ਪੈਂਦਾ, ਕਿਉਂਕਿ ਇੰਨੇ ਮਹਿੰਗੇ ਪੈਸੇ ਇੰਨੇ ਲਾਏ ਹੁੰਦੇ ਆ ਤੇ ਜਦੋਂ ਕੂਲਿੰਗ ਦਾ ਸਵਾਦ ਨਾ ਆਵੇ ਤੇ ਫਿਰ ਪੈਸੇ ਲਾਉਣ ਦਾ ਫਾਇਦਾ ਕੀ ਹੈ। ਏਸੀ ਨੂੰ ਔਨ ਕਰ ਦਿੱਤਾ, ਆਊਟਡੋਰ ਯੂਨਿਟ ਚੱਲਦਾ ਪਿਆ ਤੇ ਹੁਣ ਆਪਾਂ ਪਹੁੰਚੇ ਹਾਂ ਆਊਟਡੋਰ ਯੂਨਿਟ ਦੇ ਕੋਲ ਤੇ ਇਹਦੀ ਗੈਸ ਆਪਾਂ ਚੈੱਕ ਕਰਦੇ ਪਏ ਹਾਂ ਤੇ ਜਿਹੜੇ ਅੰਪੇਅਰ ਵੀ ਲਗਭਗ ਜਿੰਨੇ ਕੁ ਹੋਣੇ ਚਾਹੀਦੇ ਕਰੀਬ ਉਨੇ ਕੁ ਹੈ।
ਵਾਹ,
ਗੈਸ ਵੀ ਕਰੀਬ ਕਰੀਬ ਠੀਕ ਹੈਗੀ ਆ। ਹੁਣ ਇਹਦੇ ਵਿੱਚ ਸਮੱਸਿਆ ਕੀ ਆਈ ਆ ਵੀ ਇਹਦੇ ਵਿੱਚ ਗੈਸ ਵੀ ਭਰੀ ਗਈ ਹੈ, ਸਰਵਿਸ ਵੀ ਕੀਤੀ ਹੈ, ਕੂਲਿੰਗ ਨਹੀਂ ਬਣੀ। ਹੁਣ ਆਊਟਡੋਰ ਨੂੰ ਆਪਾਂ ਚੈੱਕ ਕਰਦੇ ਪਏ ਹਾਂ, ਵੈਸੇ ਆਪਾਂ ਨੂੰ ਕਿਸੇ ਬੰਨੇ ਆਇਲ ਦਾ ਨਿਸ਼ਾਨ ਨਹੀਂ ਨਜ਼ਰ ਆ ਰਿਹਾ ਵੀ ਜਿੱਥੋਂ ਗੈਸ ਲੀਕ ਹੋਈ ਹੈ। ਗੈਸ ਵਾਲਾ ਫੰਡਾ ਨਹੀਂ ਇਹਦੇ ਵਿੱਚ। ਹੁਣ ਕੀ ਆਪਾਂ ਇਹਨੂੰ ਚੈੱਕ ਕਰਦੇ ਹਾਂ ਚੰਗੀ ਤਰ੍ਹਾਂ ਤੇ ਹੇਠਲੇ ਬੰਨੇ ਜਿਹੜੀ ਇਹ ਲੀਕੇਜ ਉਹ ਵੀ ਇੱਕ ਵਾਰੀ ਫਲੇਅਰ ਨਟਾਂ ਤੋਂ ਚੈੱਕ ਕਰ ਲੈਂਦੇ ਹਾਂ, ਕਿਸੇ ਬੰਨੇ ਕੋਈ ਆਇਲ ਦਾ ਨਿਸ਼ਾਨ ਤਾਂ ਨਹੀਂ ਪਿਆ। ਇੱਧਰਲੇ ਬੰਨੇ ਟੇਪਿੰਗ ਦਾ ਵੀ ਜਿਹੜਾ ਸਿਸਟਮ ਜਿਹਾ ਸਹੀ ਨਹੀਂ ਹੈਗਾ।
ਅੱਛਾ, ਉਹ ਹੀ ਛੱਡ ਗਏ।
ਬਾਕੀ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ, ਇੱਕ ਵਾਰੀ ਇਹਦੀ ਲੀਕੇਜ ਕਨਫਰਮ ਕਰ ਲੈਂਦੇ ਹਾਂ।
ਉਹ ਦੇ ਉਰੇ ਟੈਸਟ ਪੈਨ।
ਉਹਦੀ ਮਰਜ਼ੀ ਨਾਲ ਜਿਵੇਂ।
ਜੇ ਕੋਈ ਚੀਜ਼ ਹੋਈ ਹੁੰਦੀ ਤੇ ਫਿਰ ਏਸੀ ਨੂੰ ਕੂਲਿੰਗ ਕਰੂਗੀ।
ਮੇਰੇ ਹਿਸਾਬ ਨਾਲ ਨਹੀਂ, ਉਵੇਂ ਪਾ ਕੇ ਸਿਲੰਡਰ ਹੀ ਸਿੱਧਾ ਲਾ ਕੇ ਨਾਲ।
ਸਿੱਧਾ ਲਾ ਕੇ ਪਾ ਕੇ ਗਿਆ।
ਮੈਨੂੰ ਤਾਂ ਐਂ ਲੱਗਦਾ ਜੀ।
ਨਹੀਂ, ਜਦੋਂ ਪਾ ਕੇ ਗਏ ਉਦੋਂ ਕੂਲਿੰਗ ਬਣੀ ਨਹੀਂ ਹੈਗੀ ਸੀ,
ਕੋਈ ਐਡੀ ਖਾਸ ਜਿਹੀ ਨਹੀਂ ਲੱਗੀ ਜੀ।
ਉਦੋਂ ਹੀ ਨਹੀਂ ਚੱਲਿਆ ਫਿਰ ਸਹੀ ਤੇ।
ਹੈਂ?
ਜਦੋਂ ਪਹਿਲਾਂ ਚੱਲਦਾ ਰਿਹਾ ਉਦੋਂ ਬੜਾ ਵਧੀਆ ਚੱਲਿਆ ਨਾ।
ਹਾਂਜੀ, ਉਦੋਂ ਬਹੁਤ ਵਧੀਆ। ਇਹ ਗੈਸ ਦੱਸਾਂ ਕਿਵੇਂ ਉੱਡੀ।
ਮੈਂ ਬੁਲਾਇਆ ਤੇ ਅੰਦਰ ਖਰੇ ਉਤਰ ਗਏ।
ਮੇਰਾ ਮਤਲਬ ਕਿਸੇ ਨੂੰ ਨੀਚਾ ਦਿਖਾਉਣ ਦਾ ਨਹੀਂ ਹੈਗਾ। ਆਹ ਤੁਸੀਂ ਵਾਇਰ ਦੇਖ ਲਓ, ਆਹ ਨਾ ਇਹਦੀ ਅਰਥ ਵਾਇਰ ਲੱਗੀ ਹੋਈ ਹੈ ਅਤੇ ਨਾ ਹੀ ਵਾਇਰ ਵਾਲੀ ਸਪੋਰਟ ਲੱਗੀ ਹੈ। ਤੁਸੀਂ ਆਪਣੇ ਆਪ ਦੇ ਕੰਮ ਦੇ ਵਿੱਚ ਸੁਧਾਰ ਕਰੋ। ਕਸਟਮਰ ਤੋਂ ਆਪਾਂ ਪੈਸੇ ਲੈਂਦੇ ਹਾਂ, ਪਰ ਆਹ ਜਿਹੜਾ ਕੰਮ ਹੈ ਇਹ ਆਪਣਾ ਕਰਨ ਦਾ ਫਰਜ਼ ਬਣਦਾ, ਸਾਫ਼ ਸੁਥਰਾ ਕੰਮ ਕੀਤਾ ਹੋਵੇ। ਕਈ ਵਾਰੀ ਕੀ ਹੁੰਦਾ, ਨਿੱਕੀ ਜਿਹੀ ਅਣਗਹਿਲੀ ਬਹੁਤ ਵੱਡਾ ਨੁਕਸਾਨ ਸਾਬਤ ਹੁੰਦਾ।
ਲੈ ਖੋਲ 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 ਖੋਲ।
ਏਸੀ ਨੂੰ ਆਪਾਂ ਚੰਗੀ ਤਰ੍ਹਾਂ ਫਾਈਂਡ ਆਊਟ ਕਰ ਲਿਆ, ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ ਹੈਗੀ, ਏਸੀ ਦੀ ਲੀਕੇਜ ਵਾਲੀ ਸਮੱਸਿਆ ਨਹੀਂ ਸੀ। ਇਨਡੋਰ ਯੂਨਿਟ ਦੇ ਵਿੱਚ ਨਾ ਇੱਧਰਲੇ ਬੰਨੇ ਗਲਹਿਰੀਆਂ ਵੜ ਗਈਆਂ ਸੀ ਅਤੇ ਉਹਨਾਂ ਨੇ ਆਹ ਵਾਲੀ ਪਾਈਪ ਪਾਣੀ ਵਾਲੀ ਟੁੱਕ ਦਿੱਤੀ ਗਈ ਅਤੇ ਹੁਣ ਇਸ ਪਾਈਪ ਨੂੰ ਆਪਾਂ ਨਵੀਂ ਪਾ ਦੇਵਾਂਗੇ, ਕਿਉਂਕਿ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਰਹਿੰਦੀ ਹੈ ਅਤੇ ਇਹ ਆਪਣੇ ਕੋਲ ਨਵੀਂ ਪਾਈਪ ਹੈਗੀ ਆ ਅਤੇ ਇਹਨੂੰ ਲਗਾ ਕੇ ਅਤੇ ਪਿਛਲੇ ਬੰਨੇ ਓਪਨ ਹੋਰ ਲੌਂਗ ਪਾਈਪ ਲਗਾ ਕੇ ਛੱਡ ਦੇਵਾਂਗੇ, ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੰਧ ਦੇ ਨਾਲ ਪਾਣੀ ਦੀ ਸਮੱਸਿਆ ਨਾ ਆਵੇ।
ਉਧਰ ਜਾ ਕੇ ਇਹਨੂੰ ਖਿੱਚ।
ਇੱਕ ਵਾਰੀ ਜਿੰਨੇ ਵੀ ਫਲੇਅਰ ਨਟ ਸੀ ਨਾ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਸ ਦਿੰਦੇ ਹੈਗੇ ਆ, ਕਿਉਂਕਿ ਕਿਸੇ ਤਰ੍ਹਾਂ ਦੀ ਆਪਾਂ ਨੂੰ ਲੀਕੇਜ ਦੀ ਸਮੱਸਿਆ ਬਾਅਦ ਦੇ ਵਿੱਚ ਨਾ ਆਵੇ। ਅਤੇ ਹੁਣ ਜਿਹੜੀ ਗੈਸ ਸੀਗੀ ਉਹ ਆਪਾਂ ਇੱਕ ਵਾਰੀ ਓਪਨ ਕਰਕੇ ਅਤੇ ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾਵਾਂਗੇ, ਤਾਂ ਜੋ ਕਿਸੇ ਤਰ੍ਹਾਂ ਦੀ ਜਿਹੜੀ ਚੋਕਿੰਗ ਵਾਲੀ ਸਮੱਸਿਆ ਰਹਿ ਨਾ ਜਾਵੇ।
ਏਸੀ ਦਾ ਵੀ ਬੜਾ ਭਾਜੀ ਫਰਕ ਹੈ। ਜਦੋਂ ਆਪਾਂ ਸਿੱਖਦੇ ਆ ਨਾ, ਸਕੂਲੇ ਜਾਂਦੇ ਆ, ਐਂ ਕਰ ਵਾਸ਼ਰ ਵੂਸ਼ਰ ਮੈਨੂੰ ਲੱਗਦਾ ਲਾਉਣਾ ਪੈਣਾ, ਸਰਵਿਸ ਵੀ ਕਰਦਾ ਫਿਰ।
ਸਿਸਟਮ ਨੂੰ ਆਪਾਂ ਚੰਗੀ ਤਰ੍ਹਾਂ ਵੈਕਿਊਮ ਕਰਵਾ ਲਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਆਰ ਬੱਤੀ ਗੈਸ ਆਪਾਂ ਫਿਲ ਕਰ ਦਿੱਤੀ ਹੈ। ਅਤੇ ਹੁਣ ਜਿਹੜੇ ਜੁਆਇੰਟ ਕੱਸੇ ਸੀ ਉਹਨਾਂ ਦੀ ਆਪਾਂ ਲੀਕੇਜ ਵੀ ਚੰਗੀ ਤਰ੍ਹਾਂ ਚੈੱਕ ਕਰ ਲੈਂਦੇ ਹਾਂ, ਤਾਂ ਜੋ ਆਪਾਂ ਨੂੰ ਬਾਅਦ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਜਿਹੜੀ ਗੈਸ ਘੱਟ ਸੀ ਉਹ ਏਸੀ ਨੂੰ ਰਨਿੰਗ ਦੇ ਵਿੱਚ ਆਪਾਂ ਪੂਰੀ ਕਰਦੇ ਪਏ ਹਾਂ।
ਕਿਆ ਕਰ ਲਈ। ਆਏ ਆਈ ਫੜ ਲਾ ਦੋ ਹੱਥਾਂ ਨਾਲ, ਕੈਚ ਕਰੀ।
ਗੈਸ ਵਾਲਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਰੂਮ ਦੇ ਵਿੱਚ ਤੇ ਹੁਣ ਵਾਰੀ ਆਉਂਦੀ ਹੈ ਇਹਦੀ ਸਰਵਿਸ ਕਰਨ ਦੀ। ਇਨਡੋਰ ਯੂਨਿਟ ਦੇ ਆਪਾਂ ਪਹਿਲਾਂ ਹੀ ਕਵਰ ਉਤਾਰੇ ਹੋਏ ਸੀ ਤੇ ਹੁਣ ਜਿਹੜੀ ਇਹਦੀ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਸਰਵਿਸ ਕਰ ਦਿੰਦੇ ਹਾਂ, ਜਿੰਨੀ ਵੀ ਡਸਟ ਹੈਗੀ ਸੀ ਉਹ ਕੱਢ ਦਿੰਦੇ ਹਾਂ। ਕੁਝ ਦਿਨ ਪਹਿਲਾਂ ਇਹਦੀ ਸਰਵਿਸ ਵੀ ਹੋਈ ਸੀ ਤੇ ਗੈਸ ਚਾਰਜ ਵੀ ਹੋਈ ਸੀ, ਪਰ ਫਿਰ ਵੀ ਸਰਵਿਸ ਕਰਨ ਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਮਿਲੇਗਾ। ਇਨਡੋਰ ਦੀ ਸਰਵਿਸ ਵਾਲਾ ਕੰਮ ਕੰਪਲੀਟ ਹੋ ਚੁੱਕਾ ਤੇ ਕਵਰ ਇਹਦੇ ਆਪਾਂ ਲਗਾ ਦਿੱਤੇ ਆ। ਆਹ ਸਟਿੱਕਰ ਉੱਪਰ ਲੱਗੇ ਲੱਗੇ ਤੋਂ ਤੁਸੀਂ ਜੱਜ ਕਰ ਸਕਦੇ ਹੋ, ਇੱਕ ਸਾਲ ਦੇ ਅੰਦਰ ਏਸੀ ਆ ਤੇ ਫਿਰ ਵੀ ਕਸਟਮਰ ਨੂੰ ਪੈਸੇ ਖਰਚਣੇ ਪੈ ਰਹੇ ਆ। ਇੰਨਾ ਮਾੜਾ ਹਾਲ ਹੋ ਜਾਂਦਾ ਕੰਪਨੀਆਂ ਦਾ ਜਦੋਂ ਨਹੀਂ ਸੁਣਵਾਈ ਕਰਦੇ ਕਸਟਮਰ ਦੀ।
ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਤੋਤਾ ਸਿੰਘ ਵਾਲਾ, ਧਰਮਕੋਟ ਦੇ ਕੋਲ ਪੈਂਦਾ। ਇਸ ਏਸੀ ਨੂੰ ਪ੍ਰੋਬਲਮ ਕਿ ਇਹ ਏਸੀ ਅਜੇ ਗਾਰੰਟੀ ਦੇ ਵਿੱਚ ਹੈ, ਆਕਾਬਾਸ਼ੀ ਜਿਹਨੂੰ ਕਹਿ ਦਿੰਦੇ ਆਪਾਂ, ਮਿਤਸੂਬਿਸ਼ੀ ਦਾ ਇੱਕ ਬ੍ਰਾਂਡ ਹੀ ਆ। ਹੁਣ ਇਸ ਏਸੀ ਨੂੰ ਬਾਈ ਜੀ ਉਹਨਾਂ ਨੇ ਗਾਰੰਟੀ ਦੇ ਵਿੱਚ ਰਿਪੇਅਰ ਕਰਾਇਆ। ਦੋ ਤਿੰਨ ਵਾਰੀ ਬੰਦੇ ਆਏ ਨੇ, ਚਲੋ ਆਪਾਂ ਕਿਸੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇਗੇ। ਹੁਣ ਇਸ ਏਸੀ ਦੀ ਉਹਨਾਂ ਨੂੰ ਸੰਤੁਸ਼ਟੀ ਨਹੀਂ ਹੋਈ, ਹਾਰ ਕੇ ਆਪਣੇ ਨਾਲ ਉਹਨਾਂ ਨਾਲ ਗੱਲਬਾਤ ਹੋਈ ਆ। ਆਪਾਂ ਹੁਣ ਇਸ ਏਸੀ ਨੂੰ ਰਿਪੇਅਰ ਕਰ ਦਿੱਤਾ, ਜੋ ਵੀ ਫਾਲਟ ਸੀ ਉਹਦਾ ਆਪਾਂ ਕੱਢ ਦਿੱਤਾ ਹੈਗਾ। ਏਸੀ ਇਸ ਟਾਈਮ ਚਲਾ ਕੇ ਆਪਾਂ ਚੈੱਕ ਕਰ ਲਿਆ। ਹੁਣ ਇੱਕ ਵਾਰੀ ਇਹਦੀ ਸਰਵਿਸ ਹੋਣ ਵਾਲੀ ਸੀ, ਉਹ ਵੀ ਕਰ ਦਿੱਤੀ ਆ। ਕੂਲਿੰਗ ਬਿਲਕੁਲ ਫਸਟ ਕਲਾਸ ਹੋ ਚੁੱਕੀ ਆ। ਤੇ ਇਦਾਂ ਹੁੰਦਾ ਵੀ ਕਈ ਵਾਰੀ ਆਪਾਂ ਕੰਪਨੀਆਂ ਦੇ ਕੋਲੋਂ ਕੰਮ ਕਰਵਾ ਦਿੰਦੇ ਆ। ਹਰ ਕੋਈ ਬੰਦਾ ਮਾੜਾ ਨਹੀਂ ਹੁੰਦਾ, ਹਰ ਕੋਈ ਚੰਗਾ ਵੀ ਨਹੀਂ ਹੁੰਦਾ, ਪਰ ਜੇਕਰ ਗਾਹਕ ਦੀ ਸਹੀ ਤਰੀਕੇ ਨਾਲ ਸੁਣਵਾਈ ਕੀਤੀ ਜਾਵੇ ਤੇ ਗਾਹਕ ਕਦੀ ਵੀ ਪਰੇਸ਼ਾਨ ਨਹੀਂ ਹੁੰਦਾ। ਹਾਲਾਂਕਿ ਗਾਰੰਟੀ ਦੇ ਵਿੱਚ ਏਸੀ ਆ, ਇਹਨਾਂ ਨੂੰ ਫਿਰ ਵੀ ਏਸੀ ਦੇ ਪੈਸੇ ਜਿਹੜੇ ਆ ਉਹ ਭਰਨੇ ਪੈਣਗੇ। ਜਾਣੀ ਕਿ ਕਾਰਨ ਕੀ ਹੋਇਆ, ਇਸ ਏਸੀ ਦੀ ਨੂੰ ਗਾਹਕ ਨੂੰ ਸੰਤੁਸ਼ਟੀ ਨਹੀਂ ਹੋਈ ਹੈਗੀ। ਗੈਸ ਦੀ ਜਿਹੜੀ ਉਹ ਪ੍ਰੋਬਲਮ ਆਈ, ਪਹਿਲਾਂ ਵੀ ਗੈਸ ਇਹਨਾਂ ਭਰਾ ਲਈ ਹੈਗੀ ਆ ਤੇ ਹੁਣ ਆਪਾਂ ਗੈਸ ਕੱਢ ਕੇ ਦੁਬਾਰਾ ਸਾਰੀ ਗੈਸ ਪਵਾਈ ਹੈਗੀ ਪਾਈ ਹੈਗੀ ਇਸ ਏਸੀ ਨੂੰ, ਤੇ ਇਹਦਾ ਜੋ ਵੀ ਮਸਲਾ ਸੀ ਉਹ ਆਪਾਂ ਹੱਲ ਕਰ ਦਿੱਤਾ ਹੈਗਾ। ਇਹ ਸੀ ਆਪਣੇ ਪਿੰਡ ਤੋਤਾ ਸਿੰਘ ਵਾਲੇ ਇਸ ਏਸੀ ਦੀ ਰਿਪੇਅਰ ਦੀ ਵੀਡੀਓ। ਜੇਕਰ ਇਹ ਵੀਡੀਓ ਪਸੰਦ ਆਈ ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।